ਦੇ ਪਿੰਡ ਦੀਆਂ ਨੇ, ਜਿੱਥੇ ਕਿ ਇੱਕ ਕਲੋਨੀ ਦੇ ਵਿੱਚ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਲੋਕ ਆਪਣੇ ਘਰਾਂ ਦੇ ਵਿੱਚ ਪਾਣੀ ਵੜਨ ਤੋਂ ਉਪਰਾਲੇ ਕਰ ਰਹੇ ਨੇ, ਪਰ ਪਾਣੀ ਦੇ ਅੱਗੇ, ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ ਤੇ ਸਿਰਫ ਤੇ ਸਿਰਫ ਅਰਦਾਸਾਂ ਦੁਆਵਾਂ ਚੱਲਦੀਆਂ ਨੇ। ਤਾਂ ਪਰ ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ। ਲੋਕ ਕਹਿ ਰਹੇ ਨੇ ਕਿ ਅਸੀਂ ਆਪਣੇ ਬੱਚਿਆਂ ਨੂੰ ਵੀ ਮੰਜਿਆਂ ਦੇ ਉੱਤੇ ਬਿਠਾ ਕੇ ਮੰਜੇ ਉੱਚੀਆਂ ਥਾਵਾਂ ਦੇ ਉੱਤੇ ਰੱਖ ਰਹੇ ਹਾਂ ਤਾਂ ਜੋ ਬੱਚਿਆਂ ਦਾ ਕੋਈ ਨੁਕਸਾਨ ਨਾ ਹੋ ਸਕੇ। ਕਹਿੰਦੇ ਸਮਾਨ ਤਾਂ ਫਿਰ ਬਣ ਜਾਵੇਗਾ, ਪਰ ਜਾਨ ਨਹੀਂ ਦੁਬਾਰੇ ਬਣਦੀ। ਇਸ ਕਰਕੇ ਕਹਿੰਦੇ ਜੇ ਜਾਨ ਹੈ ਤਾਂ ਜਹਾਨ ਹੈ। ਵਾਕਈ ਹੀ ਬਹੁਤ ਸਾਰੇ ਲੋਕ ਸਮਾਨ ਚੱਕਣ ਦੇ ਵਿੱਚ ਲੱਗ ਜਾਂਦੇ ਨੇ, ਪਰ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ। ਤਾਂ ਉਹਨਾਂ ਲੋਕਾਂ ਨੂੰ ਗੁਜ਼ਾਰਿਸ਼ ਆ, ਅਪੀਲ ਹੈ ਕਿ ਤੁਸੀਂ ਆਪਣੀ ਜਾਨ ਦੀ ਹਿਫਾਜ਼ਤ ਕਰੋ, ਸਮਾਨ ਤਾਂ ਫਿਰ ਬਣ ਜਾਵੇਗਾ, ਕਿਉਂਕਿ ਜੇ ਜਾਨ ਹੈ ਤਾਂ ਜਹਾਨ ਹੈ। ਪਰ ਸਮਾਨ ਦਾ ਤੁਸੀਂ ਵਸਾਹ ਨਹੀਂ ਖਾਂਦੇ, ਜਿਸ ਦੇ ਕਰਕੇ ਕਈ ਵਾਰ ਤੁਹਾਡੀ ਜਾਨ ਦੇ ਉੱਤੇ ਵੀ ਭਾਰਾ ਪੈ ਜਾਂਦਾ ਅਜਿਹਾ ਤੁਹਾਡਾ ਕੰਮ। ਤਾਂ ਪਰ ਹੁਣ ਜੋ ਲਹਿਰਾ ਗਾਗਾ ਦੀ ਇਹ ਤਸਵੀਰਾਂ ਨੇ, ਪਰੇਸ਼ਾਨ ਕਰਨ ਵਾਲੀਆਂ ਤਸਵੀਰਾਂ ਨੇ, ਕਿਸ ਤਰੀਕੇ ਦੇ ਹਾਲਾਤ ਨੇ ਗਰੀਬ ਬਸਤੀ ਦੇ ਵਿੱਚ, ਘਰਾਂ ਦੇ ਵਿੱਚ ਪਾਣੀ ਹੀ ਪਾਣੀ ਹੈ।
ਬਾਬੂ ਰਾਮ ਜੀ।
ਬਾਬੂ ਰਾਮ, ਕਿਹੜਾ ਵਾਰਡ ਹੈ, ਕੀ ਹਾਲਾਤ ਨੇ, ਕਿਵੇਂ ਪਾਣੀ ਆਇਆ, ਕੀ ਕੀ ਕਹਿਣਾ ਚਾਹੋਗੇ?
ਚੌਦਾਂ ਵਾਰਡ ਨੰਬਰ ਹੈ ਜੀ ਇਹ ਵਾਰਡ ਤੇ ਘਿਹਾਂ ਵਾਲੀ ਬਸਤੀ। ਇਹ ਸਾਰੇ ਘਰ ਕਿੰਨੇ ਮਕਾਨ ਸਾਰੇ 'ਚ ਪਾਣੀ ਆ ਰਿਹਾ। ਜਵਾਕ ਵੀ ਅਸੀਂ ਮੰਜੇ ਦੇ ਤਾਹਾਂ ਕਰਕੇ ਬਿਠਾਏ ਹੋਏ ਨੇ, ਇੰਨਾ ਇੰਨਾ ਪਾਣੀ ਚੜ੍ਹ ਰਿਹਾ।
ਹੂੰ
ਕੱਪੜੇ ਸਾਡੇ ਬੁਰਾ ਹਾਲ ਹੋ ਰਿਹਾ, ਰੋਟੀ ਪਕਾਉਣ ਨੂੰ ਜਗ੍ਹਾ ਵੀ ਨਹੀਂ ਰਹੀ। ਸਾਡਾ ਕੋਈ ਹੱਲ ਹੋਣਾ ਚਾਹੀਦਾ ਜੀ।
ਇਹ ਪਾਣੀ ਦੀ ਆਉਣ ਦੀ, ਇੰਨਾ ਪਾਣੀ ਖੜਾ ਹੋਣ ਦਾ ਕਾਰਨ ਕੀ ਹੈ?
ਇਹ ਕਾਰਨ ਜੀ ਆ ਕਿਹੜਾ ਪੁਲ ਆ, ਆਹ ਪੁਲ ਪਿਆ, ਇਹ ਪੁਲ ਦਾ ਪਾਣੀ ਸਾਰਾ ਰੇਲਵੇ 'ਚ ਆ, ਉੱਥੋਂ ਆਉਂਦਾ ਸਾਰਾ ਰੇਲਵੇ ਛੱਡਿਆ ਹੋਇਆ।
ਅੰਡਰਬ੍ਰਿਜ।
ਪਹਿਲਾਂ ਐਵੇਂ ਜੋਕਰ ਖੱਪੀ ਜਾਂਦਾ ਪਾਣੀ, ਉਦੋਂ ਬਾਅਦ ਬਰਸਾਤਾਂ ਹੋ ਗਈਆਂ, ਬਰਸਾਤਾਂ ਕਰਕੇ ਪਾਣੀ ਵੱਧ ਗਿਆ, ਵੱਧ ਗਿਆ ਚਾਰ ਉਧਰੋਂ ਵੀ ਇੱਧਰੋਂ ਬੀਹੀ ਦਾ ਪਾਣੀ, ਉਧਰੋਂ ਰੇਲਵੇ ਦਾ ਪਾਣੀ, ਸਾਰੇ ਦੋ ਹੀ ਅੱਗਾ ਹਣ ਤੱਕ ਘੇਰ ਲਿਆ ਜੀ ਵਿਚਾਲੇ।
ਹੂੰ
ਸਾਡਾ ਬਹੁਤ ਬੁਰਾ ਹਾਲ ਹੋ ਰਿਹਾ। ਵੀ ਇਹਦਾ ਹੱਲ ਹੋਣਾ ਚਾਹੀਦਾ ਕੋਈ ਨਾ ਕੋਈ। ਪਾਣੀ ਦਾ ਕਿਧਰੇ ਲਿਕੜੇ ਸਾਡੇ ਬੱਚੇ ਤਾਂ ਅਸੀਂ ਤਾਂ ਬਾਹਰ ਵੀ ਨਿਕਲਣ ਯੋਗ ਨਹੀਂ ਹੈ।
ਨਾਮ ਹੈ ਤੁਹਾਡਾ?
ਵੀਜ਼ਾ।
ਵੀ ਜੀ, ਕਿਹੜਾ ਏਰੀਆ ਇਹ ਜਿਹੜਾ ਇੱਥੇ ਪਾਣੀ ਭਰਿਆ ਹੋਇਆ, ਕਿੰਨਾ ਕੁ ਜਿਹੜਾ ਨੁਕਸਾਨ ਹੋ ਰਿਹਾ?
ਇੱਥੇ ਜੀ ਬਹੁਤ ਬਾਰਾ ਨੁਕਸਾਨ ਹੋ ਰਿਹਾ ਜੀ, ਸਾਡੇ ਘਰਾਂ ਦਾ ਬੁਰਾ ਹਾਲ ਹੈਗਾ ਜੀ, ਕੋਈ ਇਹਦੇ ਸਮਦਾਦ ਨਹੀਂ ਹੈਗਾ।
ਹੂੰ
ਰਫੂਜੀ ਕਲੋਨੀ ਵਾਰਡ ਨੰਬਰ ਚੌਦਾਂ ਚ।
ਹੂੰ
ਹਾਂਜੀ, ਬੁਰਾ ਹਾਲ ਹੈਗਾ, ਦੇਖੋ ਖੁਦ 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 ਦੇਖ ਸਕਦੇ ਹੋ, ਪਾਣੀ ਦਾ ਬਹੁਤ ਬੁਰਾ ਹਾਲ
ਹੂੰ ਫਿਰ ਘਰਾਂ 'ਚ ਪਾਣੀ ਰੋਕਣ ਵਾਸਤੇ ਤੁਸੀਂ ਕੀ ਕਰ ਰਹੇ ਹੋ?
ਜੀ। ਇਹ ਤਾਂ ਬਥੇਰੇ ਕਮੇਟੀ ਰੋਕਣ ਵਾਸਤੇ ਕਹਿੰਦੇ ਆ ਜੀ, ਪਰ ਨਹੀਂ ਪਾਣੀ ਰੁ- ਰੁਕ ਰਿਹਾ ਰੁਕ ਰਿਹਾ ਇੱਥੇ ਬੁਰਾ ਹਾਲ ਹੋ ਰਿਹਾ ਹੈਗਾ, ਤੁਸੀਂ ਆਪ ਖੁਦ ਦੇਖ ਸਕਦੇ ਹੋ।
ਹੂੰ ਹੂੰ
ਚੌਦਾਂ ਵਾਰਡ ਨੰਬਰ ਬਸਤੀ ਹੈ, ਚੌਦਾਂ ਵਾਰਡ ਬਸਤੀ।
ਇੱਕ ਮਿੰਟ, ਇੱਕ ਜੀ ਤੁਹਾਡਾ ਲੀਲਾ ਰਾਮ, ਕਿਵੇਂ ਦੇਖਦੇ ਹੋ, ਤੁਹਾਡੀ ਬਸਤੀ 'ਚ ਪਾਣੀ ਬਹੁਤ ਹੈ, ਘਰਾਂ 'ਚ ਪਾਣੀ ਵੜ ਗਿਆ, ਕਿਵੇਂ ਦੇਖਦੇ ਹੋ?
ਮੇਰਾ ਨਾਂ ਤਾਂ ਲੀਲਾ ਹੈ। ਉਹ ਮੀਟਰ ਵੀ ਡੁੱਬਣ ਵਾਲੇ ਹੋ ਰਹੇ ਜੀ ਸਾਡੇ। ਇਹ ਸਾਰੇ ਬਿਜਲੀ ਵਾਲੇ ਮੀਟਰਾਂ ਨੂੰ ਵੀ ਕਰੰਟ ਲੱਗਣ ਦਾ ਵੀ ਡਰ ਆ।
ਬਿਜਲੀ ਵਾਲੇ। ਹੂੰ
ਬਾਕੀ ਸਾਰਾ ਕਾਠ ਪੁਲ ਸਾਰਾ ਡੁੱਬਿਆ ਪਿਆ ਇੱਧਰ ਤੁਰ ਤੁਰਾ ਕੇ ਬੀਹੀ ਸਾਰੀ ਆਲੇ ਦੁਆਲੇ ਸਾਰੀਆਂ ਸਾਈਡਾਂ ਪਾਣੀ ਨਾਲ ਬਲੌਕ ਹੋਈਆਂ ਪਈਆਂ ਨੇ।
ਹੂੰ ਹੂੰ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ? ਘਰਾਂ 'ਚ ਵੀ ਪਾਣੀ ਗਿਆ ਤੁਹਾਡੇ?
ਘਰਾਂ 'ਚ ਵੀ ਪਾਣੀ ਵੜਿਆ ਫਿਰਦਾ ਗਾ, ਮੀਟਰਾਂ ਦੇ ਵੀ ਡਰ ਹੋ ਰਿਹਾ ਕਿਤੇ ਕਰੰਟ ਲੱਗ ਜੇ ਕਿਸੇ ਨੂੰ। ਤੁਸੀਂ ਕਰੰਟ ਵਾਸਤੇ ਵੀ ਸੈਟਿੰਗ ਕਰੋ ਜੀ।
ਤਾਂ ਤੁਸੀਂ ਸੁਣਿਆ, ਲਹਿਰਾ ਗਾਗਾ ਦੀ ਢੇਹਾ ਬਸਤੀ ਦੇ ਲੋਕ ਕਹਿ ਰਹੇ ਨੇ ਕਿ ਅਸੀਂ ਤਾਂ ਪਹਿਲਾਂ ਹੀ ਗਰੀਬ ਹਾਂ, ਅਸੀਂ ਤਾਂ ਪਹਿਲਾਂ ਹੀ ਰੱਬ ਦੇ ਮਾਰੇ ਹਾਂ, ਪਰ ਇੱਕ ਵਾਰ ਫਿਰ ਕੁਦਰਤ ਨੇ ਇਹ ਆਫਤ ਲਿਆ ਕੇ ਸਾਨੂੰ ਜਿਹੜਾ ਬਿਲਕੁਲ ਨੀਚੇ ਕਰ ਦਿੱਤਾ, ਥੱਲੇ ਲਾ ਦਿੱਤਾ। ਤਾਂ ਹੁਣ ਆਖਰ ਕਦੋਂ ਤੱਕ ਇਹ ਗੱਡੀ ਲੀਹ ਦੇ ਉੱਤੇ ਆਉਂਦੀ ਆ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਪੰਜਾਬ ਸਰਕਾਰ ਨੂੰ, ਉਹਨਾਂ ਦੇ ਨੁਮਾਇੰਦਿਆਂ ਨੂੰ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਲਗਾਤਾਰ ਲੋਕ ਬੇਨਤੀ ਕਰ ਰਹੇ ਨੇ, ਅਪੀਲਾਂ ਕਰ ਰਹੇ ਨੇ ਕਿ ਆ ਕੇ ਸਾਡੀ ਸਾਰ ਲਈ ਜਾਵੇ, ਸਾਡੀ ਮਦਦ ਕੀਤੀ ਜਾਵੇ, ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਅਸੀਂ ਘਰਾਂ ਤੋਂ ਬੇਘਰ ਹੋ ਚੁੱਕੇ ਹਾਂ। ਘਰਾਂ ਕਈਆਂ ਦੇ ਤਾਂ ਘਰ ਤੱਕ ਡਿੱਗ ਚੁੱਕੇ ਨੇ। ਬੜੀ ਮਿਹਨਤ ਦੇ ਨਾਲ ਇੱਕ ਇੱਕ ਪਾਈ ਪਾਈ ਜੋੜ ਕੇ ਇਨਸਾਨ ਆਪਣਾ ਘਰ ਬਣਾਉਂਦਾ, ਸੁਪਨਿਆਂ ਦੇ ਘਰ, ਪਰ ਜਦੋਂ ਇਸ ਤਰੀਕੇ ਦੇ ਨਾਲ।